ਸਰਕਾਰਾ ਇਦਾਂ ਹੀ ਹੁੰਦੇ ਜੋ ਤੇ ਕਹਿ ਕੇ ਚਲ ਜਾਂਦੇ ਜੋ ਬਾਅਦ ਚ ਕੋਈ ਗੱਲਬਾਤ ਹੀ ਨਹੀਂ ਹੁੰਦੀ ਅੱਗੇ ਵੀ ਕਿਸੇ ਨੇ ਕੋਠੇ ਲੈ ਕੇ ਖੜੇ ਸੀ ਅਲਜੇ ਚ ਤੇ ਉਦੋਂ ਵੀ ਕੋਈ ਗੱਲਬਾਤ ਨਹੀਂ ਹਨੂ ਆਣ ਕੇ ਦੱਸੀ ਤੇ ਕਹਿ ਦਿੰਦੇ ਕੋਈ ਨਹੀਂ ਆ ਜਾਣਗੇ ਸਾਲ ਲੱਗਦਾ ਹੁੰਦੇ ਨੇ ਵੀ ਇਹ ਕਦੀ ਦੋ ਸਾਲ ਆ ਜਾਣੇ ਆ ਇੱਕ ਸਾਡਾ ਕੰਬਰਾ ਡਿੱਗ ਗਿਆ ਜੋ ਤੇ ਦੂਜੇ ਦੀ ਵੀ ਕੰਦ ਨੂੰ ਢੇੜਾਈ ਆ ਤੇ ਉਹ ਵੀ ਡਿੱਗਣ ਵਾਲਾ ਜੇ ਤੇ ਉਹ ਮੈਂ ਅਜੇ ਕੱਲ ਹੀ ਕਿਸ ਦੇ ਕਰ ਚੁੱਕੇ ਸਮਾਨ ਰੱਖਿਆ ਜੋ ਤੇ ਮੈਂ ਕਿਤੇ ਵੀ ਨ ਡਿੱਗ ਜੇ ਮੁੜ ਕੇ ਕੀ ਕਰਾਂਗੀ ਮੈਂ ਸਮਾਸੀ ਵਿਸ਼ਾ ਜਾਨਾ ਦੇ ਵੀਰ ਨੇ ਜਾਂ ਹੋਰ ਪਿੰਡ ਵਾਲੇ ਕਦੀ ਤੁਹਾਡੇ ਤੱਕ ਪਹੁੰਚੀ ਨਾ ਨਾ ਸਾਡੇ ਤਾਂ ਨਹੀਂ ਕੋਈ ਵੀ ਕੋਈ ਵੀ ਨਹੀਂ ਸਾਡਾ ਸਹਾਰਾ ਭਾਜੀ ਬਸ ਐਦਾਂ ਹੀ ਆ ਟਾਈਮ ਪਾਸ ਕਰੀਦਾ ਜੋ ਤਾਂ ਆਪਣਾ ਲਪਰੀ ਸੀ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪਣਵੰਦ ਵਿੱਚ ਸੋ ਮੈ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਜਿਹੜੀਆਂ ਕਰਦੀਆਂ ਜਿਹੜੀਆਂ ਤਸਵੀਰਾਂ ਨੇ ਜਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ ਸੋ ਤੁਸੀਂ ਦੇਖ ਸਕਦੇ ਹੋ ਵੀ ਘਰ ਵੀ ਬਿਲਕੁਲ ਜਿਹੜਾ ਇਹ ਕਦਾ ਗਾਡਰ ਪਾਏ ਹੁੰਦੇ ਆ ਤਬਾਲੇ ਪਾਏ ਹੁੰਦੇ ਇਹ ਤਾਂ ਬਿਲਕੁਲ ਹੀ ਜਿਹੜੀਆਂ ਲੱਕਰਾਂ ਦੇ ਨਾਲ ਹੀ ਜਿਹੜੀ ਛੱਤ ਜਿਹੜੀ ਐ ਅਡਜਸਟ ਕਰ ਦਿੱਤੀ ਗਈ ਐ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਅੰਦਰ ਵੀ ਆ ਕੇ ਜਿਹੜੀਆਂ ਤਸਵੀਰਾਂ ਜ਼ਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ ਸੋ ਦੇਖ ਸਕਦੇ ਹੋ ਵੀ ਬੱਲੇ ਬੱਲੇ ਤਾਂ ਨਹੀਂ ਹੈਗੇ ਖਰ ਬਲੀਆਂ ਪਾ ਕੇ ਜਿਹੜੀ ਆ ਇਹ ਡੱਕ ਲਾ ਕੇ ਤੇ ਕੰਨ ਦੀ ਛੱਤ ਜਿਹੜੀ ਆ ਪਾ ਦਿੱਤੀ ਗਈ ਆ ਸੋ ਤੁਸੀਂ ਦੇਖ ਸਕਦੇ ਹੋ ਵੀ ਇਹ ਵੀ ਜਿਹੜੀ ਬਰਸਾਤਾਂ ਨਾਲ ਗਲ ਕੇ ਬਿਲਕੁਲ ਹੀ ਜਿਹੜੀ ਆ ਇਹ ਡੈਮੇਜ ਹੋ ਚੁੱਕੀ ਆ ਸੋ ਇਹ ਵੀ ਹਾਲਾਤ ਜਿਹੜੇ ਨੂੰ ਕੋਈ ਐਡੇ ਜ਼ਿਆਦਾ ਵਧੀਆ ਨਹੀਂ ਕਿਸੇ ਟਾਈਮ ਵੀ ਜੜੀ ਆ ਇਹ ਡਿੱਗ ਸਕਦੀ ਸੋ ਅਸੀਂ ਵੀ ਜਿਹੜੀ ਗੱਲਬਾਤ ਕਰ ਰਹੇ ਆ ਪਰ ਫਿਰ ਵੀ ਅਸੀਂ ਵੀ ਇੱਕ ਵੱਡਾ ਰਿਸਕ ਲੈ ਕੇ ਜਿਹੜੀ ਅੰਦਰ ਦੇ ਵਿੱਚ ਮੌਜੂਦ ਆ ਸੋ ਬਿਲਕੁਲ ਹੀ ਘਰ ਦੀ ਜਿਹੜੀ ਕਹਿ ਸਕਦੇ ਕੰਡੀਸ਼ਨ ਬਿਲਕੁਲ ਨਾ ਮਾਤਰ ਕੱਚਾ ਘਰ ਆ ਸੋ ਚਣਾਈ ਵੀ ਜਿਹੜੀ ਆ ਉਹ ਕੋਈ ਸੀਮੈਂਟ ਦੀ ਨਹੀਂ ਹੋਈ ਹੈਗੀ ਗਾਰੇ ਦੀ ਚਣਾਈ ਹੋਈ ਆ ਸੋ ਬਾਰਸ਼ਾਂ ਦੇ ਦਿਨਾਂ 'ਚ ਜਿਹੜਾ ਗਾਰਾ ਵੀ ਜਿਹੜਾ ਕੋਲ ਕੋਲ ਕਿਟਾਂ ਦੇ ਵਿੱਚੋਂ ਜਿਹੜੀਆਂ ਦਰਜਾ ਜੜੀਆਂ ਨੇ ਖਾਲੀ ਹੋ ਚੁੱਕੀਆਂ ਨੇ ਸੁੱਚੀਥਾਂ ਬੈ ਚੁੱਕੇ ਨੇ ਵੱਡੀਆਂ ਪਰ ਪਰਿਵਾਰਕ ਮੈਂਬਰ ਜਿਹੜਾ ਇਨਾ ਮਤਲਬ ਇਨੀ ਹਾਨੀਆ ਕੰਡੀਸ਼ਨ ਕਿ ਇਨਾ ਇਲਾਜ ਲੈਵਲ ਨਹੀਂ ਹੈਗਾ ਕਿ ਇਸ ਨੂੰ ਪੱਕਾ ਜਿਹੜਾ ਕਰ ਸਕਦਾ ਬਿਲਕੁਲ ਹੀ ਲੋੜਵੰਦ ਪਰਿਵਾਰ ਆ ਸੋ ਕੀ ਕੰਡੀਸ਼ਨ ਪਰਿਵਾਰ ਦੇ ਵਿੱਚ ਮਤਲਬ ਵਿਧਵਾ ਜਿਹੜੀ ਜਨਾਨੀਆਂ ਇਸੇ ਕਮਰੇ ਦੇ ਵਿੱਚ ਇਹ ਰਹਿਣ ਦੇ ਲਈ ਮਜਬੂਰ ਨੇ ਇੱਕ ਮਤਲਬ ਉਹਨਾਂ ਦਾ ਫੈਕਟਰੀ ਚ ਬਜ਼ੁਰਗ ਆ ਤੇ ਇੱਕ ਵਿਧਵਾ ਜਿਹੜੀ ਆ ਆਪਣੇ ਭੈਣ ਆ ਸਾਡੀ ਉਹਨੇ ਸੋ ਸਾਡੇ ਨਾਲ ਭੈਣ ਵੀ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਜ਼ਰੂਰ ਕਰ ਲੈਨੇ ਆ ਸੋ ਸਾਰੀ ਕੰਡੀਸ਼ਨ ਜਿਹੜੀ ਤੁਸੀਂ ਤਸਵੀਰਾਂ ਦੇ ਵਿੱਚ ਦੇਖੀ ਆ ਕੋਈ ਕਮਰੇ ਦੀ ਕੋਈ ਏਡੀ ਜ਼ਿਆਦਾ ਬਿਆਨ ਕਰਨ ਵਾਲੀ ਨਹੀਂ ਆ ਸੋ ਮਾਰੇ ਅੱਛਾ ਜੀ ਸਾਸ਼ਕ ਜੀ ਨੋ ਅਗੇ ਮੈਂ ਨਾ ਅਸ਼ਾ ਜੋ ਕਿਹੜਾ ਪਿੰਡ ਹੈ ਜੀ ਪਿੰਡ ਪਨਮ ਜੋ ਹਾਂ ਜੀ ਕਦ ਕਦ ਕੰਮ ਕਰਦੇ ਹੋ ਕੰਮ ਇਦਾਂ ਕਰਾਂ ਦਾ ਜੋ ਕਰਦੀ ਜੋ ਹਾਂ ਜੀ ਕਿਹਨੇ ਮੁੱਲ ਕੋ ਹੋਰ ਕੋਣੇ ਪਰਵਾਹ ਬਸ ਮੈਂ ਤੇ ਮੇਰਾ ਸਵਰਾ ਪਰਵਾਹ ਜੋ ਸਵਰਾ ਜੋ ਕਰਾਂ ਕਿੰਨੀ ਫਰਸਤ ਕੋ ਜਰਾ ਕਰਦੇ ਚੱਲਦਾ ਇਦਾਂ ਮੈਂ ਕੰਮ ਕਰ ਕਰਦੀ ਜੋ ਤੇ 800 ਰੁਪਏ ਲੈ ਨਹੀਂ ਉਹਨਾਂ ਕਰੋ ਤੇ ਉਹ 800 ਚ ਹੀ ਗਿਜਾਰਾ ਕਰੀਦਾ ਜੋ ਸਾਰਾ ਕੁਝ ਮਿਲਦਾ ਜੋ ਹਾਂ ਜੀ ਇਹ ਮਨ ਲੋ ਇੰਨੇ ਮਨ ਲੋ ਕੱਚੇ ਕੋਠੇ ਨੇ ਮਨ ਲੰਮੇ ਸਮੇਂ ਤੋਂ ਕਦੀ ਇੰਨੇ ਚਿਰ ਤੋਂ ਪੁਰਾਣੇ ਟਾਈਮ ਤੋਂ ਚੱਲਦੇ ਆ ਰਹੇ ਕਦੀ ਮਨ ਲੋ ਸਰਕਾਰ ਨੂੰ ਕਦੀ ਗ੍ਰਾਂਟ ਜਾਂ ਕੋਈ ਫਾਇਦਾ ਨਹੀਂ ਸਾਡੀ ਪੜੀ ਤੇ ਸਰਕਾਰਾਂ ਇਦਾਂ ਹੀ ਆਉਂਦੇ ਜੋ ਤੇ ਕਹਿ ਕੇ ਚੱਲ ਜਾਂਦੇ ਜੋ ਬਾਅਦ ਚ ਕੋਈ ਗੱਲਬਾਤ ਹੀ ਨਹੀਂ ਹੁੰਦੀ ਅੱਗੇ ਵੀ ਕਿਸੇ ਨੇ ਕੋਠੇ ਲੈ ਕੇ ਖੜੇ ਸਿਆਲਜੇ ਚ ਤੇ ਉਦੋਂ ਵੀ ਕੋਈ ਗੱਲਬਾਤ ਨਹੀਂ ਹਨ ਨੂੰ ਆਣ ਕੇ ਦੱਸੀ ਤੇ ਕਹਿ ਦਿੰਦੇ ਕੋਈ ਨਹੀਂ ਆ ਜਾਣਗੇ ਸਾਲ ਲੱਗਦਾ ਹੁੰਦੇ ਹੁੰਦੇ ਵੀ ਕਦੀ ਦੋ ਸਾਲ ਆ ਜਾਣੇ ਆ ਜੇ ਸਰਪੰਚ ਨਾਲ ਗੱਲ ਕਰਦੀ ਸਰਪੰਚ ਵੀ ਕਹਿ ਦਿੰਦਾ ਕੋਈ ਨਹੀਂ ਆ ਜਾਣਗੇ ਜੇ ਦੋ ਆਏ ਸਾਰਿਆਂ ਦੇ ਇਕੱਠੇ ਆਉਣੇ ਆ ਸਾਡੇ ਕੱਲਿਆਂ ਦੇ ਥੋੜੀ ਹੋਣੀ ਘਰ ਵਾਲੇ ਪਹਿਲਾਂ ਕੀ ਕਰਦੇ ਸੀ ਘਰ ਵਾਲਾ ਇਦਾਂ ਹੀ ਦਿਹਾੜੀ ਦੱਪਾ ਕਰਦਾ ਸੀ ਜੋ ਜੇ ਕਰਦਾ ਸੀ ਕੋਈ ਕੰਮ ਤੇ ਆਪਣੇ ਜੋਗਾ ਹੀ ਤੇ ਉਹ ਵੀ ਸ਼ਰਾਬ ਪੀ ਲੈਣੀ ਬਸ ਹੁਣ ਦੱਥ ਹੋ ਗਈ ਹਾਂਜੀ ਹੁਣ ਦੱਥ ਹੋ ਗਈ ਜੀ ਹੋ ਗਿਆ ਸਾਲਕ ਹੋ ਹੀ ਗਿਆ ਜੋ ਹਾਂਜੀ ਹੋਰ ਉਸ ਤੋਂ ਲਗਾ ਪਰਿਵਾਰ ਕੋਲ ਵਿੱਚ ਬੱਚੇ ਗੱਲ ਬੱਚੇ ਇੱਕ ਇੱਕ ਬੇਟਾ ਹੀ ਉਹ ਦੱਥ ਹੋ ਗਈ ਜੋਦੀ ਤੇ ਹੁਣ ਬੇਟੀ ਐ ਬਸ ਮੇਰੇ ਸਾਰੇ ਬੰਨ ਜਿਹੜਾ ਕਮਾਈ ਦਾ ਜਿਹੜਾ ਸਰਕਲ ਆ ਮਤਲਬ ਬੰਦ ਹੋ ਗਿਆ ਹਾਂਜੀ ਹੁਣ ਬੰਦ ਹੋ ਚੁੱਕਾ ਜੋ ਇਹਦੇ ਵਿੱਚ ਮੈਂ ਦੇਖਿਆ ਸਮਾਨ ਵੀ ਜਿਹੜਾ ਤੁਸੀਂ ਮਿਲ ਬਾਹਰ ਕੱਢ ਲਿਆ ਕੀ ਚੱਕਰ ਹੋਇਆ ਉਹ ਇੱਕ ਸਾਡਾ ਕਮਰਾ ਡਿੱਗ ਗਿਆ ਜੋ ਤੇ ਦੂਜੇ ਦੀ ਵੀ ਕੰਧ ਨੂੰ ਢੇੜ ਆਈ ਆ ਤੇ ਉਹ ਵੀ ਡਿੱਗਣ ਵਾਲਾ ਜੇ ਤੇ ਉਹ ਮੈਂ ਅਜੇ ਕੱਲ ਹੀ ਕਿਸ ਦੇ ਕਰ ਚੁੱਕੇ ਸਮਾਨ ਰੱਖਿਆ ਜੋ ਤੇ ਮੈਂ ਕਿਤੇ ਵੀ ਨ ਡਿੱਗ ਜੇ ਮੁਰਕੇ ਕੀ ਕਰਾਂਗੀ ਮੈਂ ਵੀ ਤੁਹਾਨੂੰ ਪਤਾ ਆ ਬੜਾ ਮੁਸ਼ਕਲ ਬੰਦਾ ਸਮਾਨ ਵੀ ਇਹ ਬਜ਼ੁਰਗ ਹੁਣ ਕਿੱਥੇ ਸੌ ਰਿਹਾ ਏ ਇੱਥੇ ਹੁੰਦੇ ਜੋ ਬਾਹਰ ਹੀ ਜਦੋਂ بارش ਆਉਂਦੀ ਉਹਦੋਂ ਇਹ ਵੀ ਫਿਰ ਉਧਰ ਚਲ ਜਾਂਦੇ ਮੇਰੇ ਲੱਗ ਗਈ ਜਿੰਨਾਂ ਦੇ ਘਰ ਮੈਂ ਸੌਨੀ ਹੁਣ ਕਿੰਨੇ ਦਿਨ ਹੋ ਗਏ ਨੇ ਕਮਰੇ ਨੂੰ ਹਾਂਜੀ ਕਮਰੇ ਤੇ ਜਦੋਂ ਦੀ بارش ਆਉਂਦੀ ਉਦੋਂ ਦਾ ਚੁੰਦਾ ਬੜਾ ਜੋ ਤੇ ਇਦਾਂ ਮੈਂ ਕਦੀ ਉੱਤੇ ਲਿਫਾਫੇ ਪਾ ਦੇਨੀ ਆਂ ਵੀ ਮੰਜੇ ਨਾ ਗਿੱਲੇ ਹੋ ਜਾਣ ਕਦੀ ਕੱਪੜੇ ਨਾ ਗਿੱਲੇ ਹੋ ਜਾਣ ਜੇ ਹੁਣ ਮੈਂ ਕੱਲ ਦਾ ਸਮਾਨ ਕੱਲ ਕਹਿੰਦੇ ਸੀ ਬੜੀ بارش ਆਉਣੀ ਆ ਤੇ ਫਿਰ ਮੈਂ ਕੱਲ ਚੁੱਕ ਲੈ ਵੀ ਕਿਤੇ ਕਾਂਦੀ ਨਾ ਡਿੱਗ ਜੇ ਤੇ ਲੰਮੇ ਸਮੇਂ ਤੋਂ ਇੱਕੋ ਕਬਰ ਦੇ ਵਿੱਚ ਜ਼ਿੰਦਗੀ ਹਾਂਜੀ ਇੱਕੋ ਕਮਰੇ ਚ ਰਹੀਦਾ ਜੋ ਕਦੀ ਮੈਨੂੰ ਸਮਾਜ ਸੇਵੀ ਸਹਾਇਤਾ ਜਾਂ ਅਨਾਰੇ ਵੀਰ ਨੇ ਜਾਂ ਹੋਰ ਪਿੰਡ ਵਾਲੇ ਕਦੀ ਤੁਹਾਡੇ ਤੱਕ ਪਹੁੰਚ ਨਹੀਂ ਦਿੱਤੀ। ਨਾ ਨਾ ਸਾਡੇ ਤਾਂ ਨਹੀਂ ਕੋਈ ਵੀ ਕੋਈ ਵੀ ਨਹੀਂ ਸਾਡਾ ਸਹਾਰਾ ਭਾਜੀ ਬਸ ਐਦਾਂ ਹੀ ਆ ਟਾਈਮ ਪਾਸ ਕਰੀਦਾ ਜੋ। ਮਤਲਬ ਇਹ ਜਿਹੜੀ ਮੈਂ ਦੇਖਿਆ ਚਿਨਾਈ ਵੀ ਜਿਹੜੀ ਗਾਰੇ ਦੀ ਹੈ ਮਤਲਬ ਇਹਦੀ ਮੈਂ ਮਨਿਆਦ ਜਿਹੜੀ ਆ ਪੁੱਛ ਹਾਂਜੀ ਹਾਂਜੀ ਇਹ ਬੜੇ ਸਾਲਾਂ ਦਾ ਜੋ ਕਮਰਾ। ਹੁਣ ਤੁਹਾਡੇ ਵਿਆਹ ਤੋਂ ਪਹਿਲਾਂ ਕਿ ਜਬਾਤ ਨੇ ਬਚਪਾਇ ਸੀ ਜੋ ਪਹਿਲਾਂ ਸਾਡਾ ਘਰ ਹੁੰਦਾ ਸੀ ਤੇ ਉਹ ਵੀ ਅੱਛੇ ਦਿੱਤਾ ਮੇਰੇ ਘਰ ਵਾਲੇ ਨੇ ਮੈਂ ਚਲ ਗਈ ਹਾਂ ਆਪਣੇ ਪੇਕੇ ਤੇ ਮੰਗਰੋਂ ਨੇ ਵਿੱਚ ਤਾਂ ਨਾਲ ਉਹਦੀਆਂ ਭੈਣਾਂ ਸੀ ਦਰੜ ਕੇ ਤੇ ਵਿੱਚ ਤਾਂ ਇਹਨਾਂ ਤੇ ਜੇ ਮੈਂ ਆਣ ਕੇ ਕਿਹਾ ਤਾਂ ਮੇਰੇ ਨਾਲ ਲੜਦੇ ਸੀ ਬੋਤੇ ਮੇਨਾਂ ਹੁਣ ਬੋਲਣਾ ਵੀ ਛੱਡਤਾ ਮੇਰੇ ਨਾਨਾ ਨੇ ਉਹ ਨਹੀਂ ਮੇਨਾਂ ਬੋਲਦੀਆਂ ਤੇ ਕਿੰਨਾ ਚਿਰ ਹੋ ਗਿਆ ਬਾਬਾ ਦਾ 12 ਕ ਸਾਲ ਹੋਈ ਗਏ ਜੀ ਇਸ ਗੱਲ ਨੂੰ ਕੰਮਰੇ ਪੈਣ ਨੂੰ 12 ਸਾਲ ਹੋ ਗਏ ਹਾਂਜੀ ਹਾਂਜੀ ਉਹਨੂੰ ਹੁਣ ਜਿਹੜੀਆਂ ਦਾਨੀ ਸੱਜਣਾ ਨੇ ਜਿਹੜਾ ਸਮਾਜ ਸੇਵੀ ਚੱਲਦਾ ਨੇ ਉਹਨਾਂ ਤੋਂ ਕੀ ਮਦਦ ਦੀ ਕਰਾਂ ਮੈਂ ਹੁਣ ਇਹੋ ਚਾਹੁੰਨੀ ਆ ਕਿ ਮੇਰੀ ਕੋਈ ਹਲਪ ਕਰੇ ਮਾੜੀ ਮੋਟੀ ਕਿ ਜਿੱਦਾਂ ਵੀ ਹੁੰਦੀ ਕਿਸੇ ਕੋ ਮਲੇ ਨਾ ਬਜ਼ੁਰਗਾਂ ਨੂੰ ਵੀ ਤੁਸੀਂ ਜੜੀਆ ਕਰਕੇ ਮਨ ਲੋ ਕਮਕਤਾਂ ਦਾ ਕਰਕੇ ਤੇ ਰੋਟੀ ਵੀ ਜੜੀਆ ਤੁਹਾਡੇ ਸਿਰ ਚ ਆਹ ਜੀ ਮੈਂ ਇਹ ਦਿੰਦੀ ਜੀ ਰੋਟੀ ਵੀ ਤੇ ਆਪ ਮੈਂ ਉਧਰੋਂ ਖਾਣ ਨਹੀਂ ਤੇ ਇੰਨਾ ਜੋਗੀ ਲੈ ਆਉਣੀ ਆ ਤੇ ਕਿਸ ਵੇਲੇ ਨਾ ਲਿਆਵਾਂ ਤੇ ਘਰ ਬਣਾ ਦੇਣੀ ਇਹਨਾਂ ਨੂੰ ਕਿਵੇਂ ਕਰਾਂ ਕੰਮ ਕਰ ਇੱਕੋ ਕਰਦਾ ਕੰਮ ਕਰ ਦੀ ਜ ਕਿੰਨੇ ਪੈਸੇ 800 ਰੁਪਏ 800 ਰੁਪਏ ਨੂੰ ਫਿਰ ਮਨ ਲੋ ਮਹੀਨਾ ਇਹਨਾਂ ਮਨ ਲੋ ਟਾਈਮ ਦੇਣ ਨੂੰ ਦੇਣ ਕਿਵੇਂ ਸਰਕਲ ਚੱਲਦਾ ਇਦਾਂ ਚਲਾ ਲਈ ਜਾ ਜੋ ਕਿਸੇ ਵੇਲੇ ਖਾਈ ਦੀ ਰੋਟੀ ਕਿਸੇ ਵੇਲੇ ਨਹੀਂ ਖਾਈਦੀ ਤੇ ਇਦਾਂ ਟਾਈਮ ਪਾਸ ਕਰ ਲਈਦਾ ਜੋ ਦੇਖ ਲੋ ਦਵਾਈ ਬੂਟੀ ਵੀ ਚਲੋ ਤੇ ਸ਼ਰਮਾਉ ਵੀ ਹੋ ਜਾਂਦੀ ਦਵਾਈ ਬੂਟੀ ਤੇ ਹੋਰ ਸਾਰੋਂ ਵਸਤੂਆਂ ਨੇ ਕਰਦੀਆਂ ਲੋੜਾਂ ਨੇ ਦਵਾਈ ਇਦਾਂ ਜੇ ਲੋਕ ਕਿਤੇ ਸੌਰਾ ਠੀਕ ਨਾ ਹੋਏ ਤੇ ਉਹ ਕਿਸੇ ਕੋ ਲੈ ਲੂ ਲੈਂਦਾ ਕੋਈ ਜ਼ਿੰਮੇਵਾਰ ਨੰਗਦਾ ਹੋਏ ਉਹਨੂੰ ਖੁਲਾਰ ਲੈਣਾ ਤੇ ਉਹਦੇ ਕੋ ਪਹਿਲੇ ਮੰਗ ਲੈਣਾ ਤੇ ਮੈਂ ਵੀ ਇਦਾਂ ਹੀ ਜਿੰਨਾਂ ਦਾ ਕੰਮ ਕਰਨੀ ਉਹਨਾਂ ਘਰ ਜਾ ਕੇ ਕਹਿਣਾ ਤੇ ਉਹਨਾਂ ਮੈਨੂੰ ਦਵਾਈ ਲੈ ਦੇਣੀ ਹੁੰਦੀ ਆ ਤੇ ਫਿਰ ਇਦਾਂ ਹੀ ਮੜਾ ਮਟਾ ਚੱਲਦਾ ਰਹਿੰਦਾ ਵਾ ਉਹ ਇੰਨੇ ਦਾਨੀ ਨੇ ਇੰਨੇ ਸਵਾਦ ਸੇ ਇੰਨੇ ਦਿਆਦਲੀ ਨੇ ਸੇਵਾ ਕਰਨ ਦੇ ਤੁਹਾਡੀ ਕਦੀ ਕਹਣ ਬਾਹ ਨਹੀਂ ਫੜੀ ਨਾ ਹਾਡੀ ਨਹੀਂ ਜੋ ਫੜੀ ਜੇ ਕੋਈ ਗੱਲ ਕਰੀਦੀ ਤੇ ਵਾਦੂ ਕਹਿ ਦਿੰਦੇ ਲੈ ਤੁਹਾਡੇ ਕੋ ਹੈਗਾ ਕੋਈ ਹਲਫ ਹੈਗੀ ਥੋੜੀ ਬਹੁਤੀ ਤੇ ਫੇਰ ਹੀ ਆਪਾਂ ਵੀ ਕਰਾਂਗੇ ਜੇ ਤੁਹਾਡੇ ਕੋ ਨਹੀਂ ਤੇ ਫਿਰ ਆਪਾਂ ਕਿੱਦਾਂ ਕਰ ਦੀਏ ਤੇ ਫਿਰ ਚੁੱਪ ਕਰ ਜਾਈਦਾ ਵਾ ਵੀ ਚਲ ਕੋਈ ਨਹੀਂ ਖਦਾਵੰਦਾ ਤੂੰ ਵੀ ਮੇਰਾ ਸਹਾਰਾ ਮੇਰਾ ਕੋਈ ਸਹਾਰਾ ਨਹੀਂ ਹੈਗਾ ਬਸ ਖਦਾ ਗਾੜੀ ਦਵਾ ਕਰੀਦੀ ਹੈ ਵੀ ਤੂੰ ਹੀ ਸਾਡੀ ਮਦਦ ਕਰਨ ਵਾਲਾ ਤੂੰ ਹੀ ਸਾਡੀ ਬਾਹ ਫੜਨ ਵਾਲਾ ਮਹ ਲੋ ਕੇ ਮਤਲਬ ਜਿਆਦਾ ਮਤਲਬ ਪ੍ਰਭਾਵਤ ਮਤਲਬ ਇਨਾ ਮਤਲਬ ਕਰਨਾ ਮਤਲਬ ਔਖਾ ਮਲ ਕੇ ਮਨ ਨੂੰ ਆਪ ਬੰਦਰ ਕੁਛਾ ਹਾਂ ਹਾਂਜੀ ਬੜਾ ਆਂਦਾ ਚੁੱਕੇ ਵੇੜ ਮੈਂ ਸਾਰੇ ਲੜ ਕੇ ਚੱਲ ਜਾਨੀ ਹੁਣ ਵੀ ਮੈਂ ਹੱਤਾ ਰਹਿ ਕੇ ਆਈਆਂ ਕਿਤੇ ਮੈਂ ਕਿਹਾ ਮੈਂ ਰਹਿਣਾ ਹੀ ਨਹੀਂ ਕਰ ਮੇਰਾ ਕੱਲ ਵੀ ਇਨਾ ਮਨ ਦੁਖੀ ਹੋਇਆ ਹੁਣ ਮੈਂ ਕਿਹਦੇ ਘਰ ਗਈ ਤੇ ਕੱਲ ਮੈਂ ਜਾ ਕੇ ਉਹਨਾਂ ਘਰ ਵੀ ਰੋਈ ਮੈਂ ਵੇਤੀ ਦਸਮਾਨ ਰੱਖ ਲਾ ਤੁਹਾਡੇ ਘਰ ਕਹਿੰਦਾ ਕੋਈ ਨਹੀਂ ਭਾਬੀ ਰਾਹ ਲੱਜ ਜੀ ਕਰੇਗਾ ਤੇਰਾ ਲੈ ਆਈ ਤੁਹਾਡੇ ਘਰ ਸਮਾਨ ਤੇ ਫਿਰ ਕੱਲ ਮੈਂ ਚੁੱਕੇ ਸਮਾਨ ਉਹਨਾਂ ਘਰ ਰੱਖ ਲਿਆ ਪੀ ਹੁਣ ਕੀ ਕਰਾਂ ਮੇਰਾ ਤਾਂ ਕੋਈ ਸਹਾਰਾ ਵੀ ਨਹੀਂ ਹੈਗਾ ਮੈਂ ਕਿੱਦੇ ਕਰ ਜਾ ਕੇ ਰੱਖਾਂ ਸਹਾਰਾ ਬਣਾਵਾਂ ਆਪਣਾ ਮੈਨੂੰ ਸਮਾਨ ਜਿਹੜਾ ਘਰੋਂ ਕੱਢਣਾ ਮੈਨੂੰ ਇੱਕ ਮਤ ਲੱਗਦਾ ਮਨ ਨੂੰ ਥਕਾਇਆ ਲੱਗਦਾ ਹਾਂਜੀ ਹਾਂਜੀ ਕਿਵੇਂ ਕਹਿ ਦਿੰਨੀ ਮੈਨੂੰ ਕਾਨੂੰ ਰੱਬਾ ਕਿਤੇ ਪਿਆਦਾ ਕੀਤਾ ਸੀ ਇੰਨਾ ਤਾਂ ਮੈਨੂੰ ਮੌਤ ਆ ਜਾਂਦੀ ਤੇ ਉਹ ਚੰਗਾ ਮੇਰਾ ਕੋਈ ਜੀਣਾ ਥੋੜਾ ਹੈਗਾ ਇਹ ਘਰ 'ਚ ਪਾਣੀ ਤਾਂ ਕਿਵੇਂ ਸੱਕਾ ਚੱਲਦਾ ਪਾਣੀ ਇੱਦਾਂ ਨਲਕਾ ਹੀ ਗੇੜ ਦੀ ਜੇ ਨਲਕੇ ਤੇ ਕੱਪੜੇ ਧੋਈ ਦੇ ਉਈ ਉਹ ਬਾਥਰੂਮ ਲੈਟਰ ਕੋਈ ਨਾ ਕੁਛ ਨਹੀਂ ਜੋ ਇਹੋ ਜੋ ਬਾਰਿ ਜਾਈਦਾ ਉਦਾਂ ਹੀ ਮੇਰੇ ਦਾਹਾਂ ਤਰ੍ਹਾਂ 12 ਸਾਲਾ ਤੋਂ ਕਦੀ ਕਹਤੇ ਮੈਂ ਪੈਸੇ ਕੀ ਬਣਾਈ ਨਾ ਨਾ ਜਦੋਂ ਦੀ ਮੈਂ ਵਿਆਹੀ ਆਈ ਹਾਂ ਉਦੋਂ ਦਾ ਇਹਨਾਂ ਦਾ ਇਹੋ ਹਾਲ ਰਿਹਾ ਵਾ ਜਦੋਂ ਸੱਸ ਹੀ ਉਦੋਂ ਵੀ ਨਲਕਾ ਸੀ ਤੇ ਹੁਣ ਵੀ ਨਲਕਾ ਜ ਮੈਨੂੰ ਬਜਟ ਨਹੀਂ ਨਾ ਹੋਇਆ ਕਦੀ ਆਪ ਮળો ਕਰਦੀ ਨਾ ਨਾ ਕੁਝ ਵੀ ਨਹੀਂ ਨਾ ਗਾੜੀ ਸਾਰੇ ਪਰਿਵਾਰ ਕੋ ਹੋਇਆ ਨਾ ਗਾੜੀ ਮੇਰ ਕੋ ਹੋਇਆ ਕਿ ਮੈਂ 800 ਰੁਪਏ ਚ ਕੀ ਕਰ ਲੈਣਾ ਜੀ ਮੈਨੂੰ ਤੇ ਸਮਾਨ ਖਰਿਆ ਹੋ ਕੋ 2 ਦਿਨ 4 ਦਿਨ ਮਹੀਨਾ ਰੱਖ ਰਿਹਾ। ਤੁਹਾਨੂੰ ਕੀ ਲੱਗਦਾ ਕਿ ਕਮਰੇ ਦੀ ਪਰਵਾਹੀ ਹੋ ਸਕਦੀ ਹੈ ਤੁਹਾਡੀ? ਮੈਂ ਸੋਚਿਆ ਸੀ ਕਿ ਚਲ ਜੇ ਬਣ ਜਾਣਗੇ ਤਾਂ ਠੀਕ ਹੈ ਨਹੀਂ ਤੇ ਫਿਰ ਕਿਰਾਏ ਤੇ ਚਲ ਜਾਾਂਗੀ ਕੀ ਕਰਨਾ ਫਿਰ ਹੋਰ ਦੋ ਚੌਂ ਕਰਾਂ ਦਾ ਕੰਮ ਕਰ ਲਾਂਗੀ ਤੇ ਫਿਰ ਕਿਰਾਇਆ ਦੇ ਦਿਆ ਕਰੂੰਗੀ ਕਮਰੇ ਦਾ। ਕੀ ਕਰਨਾ ਹੁਣ ਟਾਈਮ ਪਾਸਤ ਕਰਨਾ ਹੀ ਆ। ਪੀ ਤੁਹਾਡਾ ਕੋਈ ਹੈਗਾ ਵਾ ਜਿੰਨੋਂ ਜਿਹਦੇ ਲਈ ਅਸੀਂ ਘਰ ਬਣਾਉਣਾ। ਤੇ ਫਿਰ ਮਨ ਚ ਸੋਚੀਦਾ ਵਾ ਚਲ ਕੋਈ ਨਹੀਂ ਕਦੀ ਨਾ ਕਦੀ ਤੇ ਖਦਾ ਬਣੂੰਗਾ ਹੀ ਹੱਡਾ। ਰਿਸ਼ਤਦਾਰਾਂ ਨੇ ਮਦਦ ਕੀਤੀ। ਨਾ ਕੋਈ ਨਹੀਂ ਜੋ ਕਰਦਾ ਪੈਣਾ ਹੈ ਗਿਆ ਵਾ ਇੱਧਰ ਕਿਤੇ ਡੇਰੇ ਵਾਲੇ ਉੱਧਰ ਵੀ ਹੜਫੜਾਏ ਆ ਉਹਨਾਂ ਵਿਚਾਰੀਆਂ ਵੀ ਕੀ ਕਰਨਾ ਉਹਨਾਂ ਦੇ ਵਿਧਿਆੜੀ ਦਰ ਵਾਲੇ ਬੰਦੇ ਜੋ ਇੱਕ ਪੈਣ ਦਾ ਕਰਵੜੀ ਦਾਤ ਹੋ ਗਈ ਉਹ ਵੀ ਆਪਣੇ ਬੱਚੇ ਆਪੇ ਪਾਲਣ ਦੀ ਆ ਮਨ ਏਡੇ ਵੱਡੇ ਪਰਾਂ ਦੇ ਵਿਚਰੂਕ ਵਾਲਾਂ ਦੇ ਘਰਾਂ ਚ ਚੱਲ ਜਾਂਦੇ ਜੋ ਉਹਨਾਂ ਦੇ ਮਤਲਬ ਉਹ ਤਗੜੇ ਕਰਜ਼ੇਜ਼ ਵਿੱਚ ਤਗੜੇ ਕੰਮ ਕਾਰੋਬਾਰ ਵਿੱਚ ਮਤਲਬ ਮਹਿੰਗੇ ਜਿਹੜੇ ਤਗੜੇ ਲੰਮੇ ਕੰਮ ਨੇ ਉਹਨਾਂ ਦੇ ਮਹਿੰਗੀਆਂ ਜ਼ਮੀਨਾਂ ਨੇ ਸਭ ਕੁਝ ਕਦੀ ਉਹਨਾਂ ਨੇ ਕਦੀ ਬਣ ਨਾ ਨਾ ਨਵ ਨਹੀਂ ਜੋ ਫੜੀ ਜੇ ਮੈਂ ਕਹੀ ਨਹੀਂ ਆ ਇੱਕ ਦਿਨ ਮੈਂ ਕਹਿੰਦੀ ਮੇਰਾ ਅੰਮ੍ਰਿਤਪਾਲ ਕੋਠਾ ਡਿੱਗ ਚੱਲਿਆ ਵੇ ਤੇ ਮੈਨੂੰ ਕਮਰਾ ਪਾ ਦੋ ਤੇ ਕਹਿੰਦੇ ਆਂਟੀ ਤੇਰ ਕੋ ਗੰਜੱਸ ਹੈ ਗਈ ਆ ਜੇ ਤੇਰ ਕੋ ਹੈ ਗਈ ਆ ਤੇ ਅਸੀਂ ਵੀ ਕਰ ਦਿੰਨੇ ਤੇ ਮੈਂ ਵੀ ਮੇਰ ਕੋ ਕਿੱਥੋਂ ਗੰਜੱਸ ਹੋਣੀ ਆ ਤੇ ਕਹਿੰਦੇ ਫਿਰ ਤੇ ਗੱਲ ਠੀਕ ਆ ਤੇ ਆਂਦੇ ਆਂ ਹੀ ਕਿੱਥੋਂ ਪਾ ਦੀਏ ਜੇ ਤੇ ਇਰ ਕੋ ਗੰਜੱਸ ਹੈ ਨਹੀਂ ਤੇ ਫਿਰ ਚੁੱਪ ਕਰ ਗਈ ਮੈਂ ਮੈਂ ਕੁਝ ਬੋਲੀ ਨਹੀਂ ਗੜੀ ਮਤਲਬ ਕੀ ਲੱਗਦਾ ਵੀ ਮਤਲਬ ਜਿਹੜੇ ਸੁਕਦਾਰ ਨੇ ਉਹਨਾਂ ਨੂੰ ਮਤਲਬ ਕੰਮ ਤਾਂ ਕੀ ਮਤਲਬ ਆ ਗਰੀਬ ਦੀ ਬਾਹ ਫੜਨ ਦਾ ਹਾਂਜੀ ਨਾ ਗਰੀਬ ਦੀ ਬਾਹ ਨਹੀਂ ਫੜਦੇ ਉਹ ਇਹ ਲੋੜਵੰਦ ਪਰਿਵਾਰ ਵਿਧਵਾ ਜਨਾਨੀਆਂ ਸੋ ਭੈਣ ਸਾਡੀ ਸੋ ਇਹ ਪਿੰਡ ਪਨਮਾ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜਾ ਬਜ਼ੁਰਗ ਕ ਸੱਤਰ ਸਾਲ ਦਾ ਉਸ ਦੀ ਵੀ ਜਿਹੜੀ ਆ ਰੋਟੀ ਦਾ ਟੁਕ ਦਾ ਵੀ ਇਹ ਆਪਣੇ ਦੋ ਨਵੇਂ ਦੀ ਕਰਤ ਕਰਕੇ ਲੋਕਾਂ ਦੇ ਘਰ ਕੰਮ ਕਰਕੇ ਤੇ ਜਿਹੜਾ ਉਸ ਨੂੰ ਵੀ ਜਿਹੜਾ ਜਿਹੜਾ ਸਾਰਾ ਕਰਦੇ ਰਜਿਸਟਰ ਕਰ ਰਹੇ ਸੋ ਕਮਰਾ ਵੀ ਜਿਹੜਾ ਗਾਰੇ ਦੀ ਜਿਹੜੀ ਸੱਤ ਤਉਹੇ ਤਸਵੀਰਾਂ ਦੇ ਵਿੱਚ ਜਿਹੜੀ ਆ ਦੇਖੀ ਆ ਕੋਈ ਇਹ ਵੀ ਕੋਈ ਇਕੱਦਰ ਦੇਣਾ ਜਾਂ ਸ਼ਾਮ ਤੱਕ ਜਾਂ ਕਦੋਂ ਤੱਕ ਢਾ ਢੇਰੀ ਹੋ ਜਾਣਾ ਵਾ ਸੋ ਬਜ਼ੁਰਗ ਨੂੰ ਜਿਹੜਾ ਬਾਹਰ ਜਿਹੜਾ ਆਪਣੇ ਕਮਰੇ ਤੋਂ ਜਿਹੜਾ ਸੌਣਾ ਪੈਂਦਾ ਸੋ ਸਮਾਜ ਸੇਵੀ ਸੰਸਤਾ ਜਾਂ ਐਨ ਆਰ ਆਈ ਵੀਰ ਨੇ ਉਹਨਾਂ ਦੀ ਜਿਹੜੀ ਤਾਂ ਹੋ ਰਿਹਾ ਉਹ ਮਤਲਬ ਚਲ ਰਹੀ ਆ ਮਤਲਬ ਸੇਵਾ ਜਿਸ ਨੂੰ ਤਾਰ ਰਹੇ ਨੇ ਪਰ ਇਦਾਂ ਦੇ ਜਿਹੜੇ ਲੋਰਬ ਇਨਾਂ ਦੀ ਜਿਹੜੀ ਲੋੜ ਨਹੀਂ ਪਹੁੰਚ ਰਹੀ ਲੋੜ ਤਾਂ ਜਰੂਰ ਹੋ ਰਹੀ ਹੈ ਸੇਵਾ ਤਾਂ ਜਰੂਰ ਹੋ ਰਹੀ ਹੈ ਪਰ ਗਲਤ ਹੱਥਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜੀ ਹੈ ਸੇਵਾ ਜਰਾ ਰਹੀ ਹੈ ਜਿਹੜੇ ਨਹੀਂ ਵਾਕਿ ਇਸ ਚੀਜ਼ ਦੇ ਲੋੜਵੰਦ ਉੱਥੋਂ ਤੱਕ ਜਿਹੜੀ ਹੈ ਸੇਵਾ ਜਿਹੜੀ ਆ ਹੋ ਰਹੀ ਆ ਸੋ ਕੁੱਟੇ ਤੇ ਵੀ ਤਰਪਾਲ ਗਲੀਚਾਰੀ ਦੇਖੋ ਪਾਈ ਆ ਗਰੀਬਾਂ ਤੱਕ ਨੇ ਪਰ ਤਰਪਾਲ ਦੀ ਕੋਸ਼ਿਸ਼ ਕੀਤੀ ਸੋ ਕਹ ਹੈ ਬਣਾ ਸੰਸਥਾ ਵੱਲੋਂ ਇੰਨੀਆਂ ਟਰਾਲੀਆਂ ਲਾਦੀਆਂ ਖੜ੍ਹੀ ਹੋਈਆਂ ਨੇ ਸੋ 10-10 15-15 ਤਰਪਾਲਾਂ ਵੀ ਜੜੀਆਂ ਨੇ ਇਕੱਠੀਆਂ ਜੜੀਆਂ ਕਰ ਲਈਆਂ ਗਈਆਂ ਨੇ ਲੋਕਾਂ ਦੇ ਵੱਲੋਂ ਸਮਾਜ ਸੇਵੀਆਂ ਵੱਲੋਂ ਦਾਨੀਆਂ ਹੋਲੋਂ ਮਤਲਬ ਦਾਨ ਦੀ ਜਿਹੜੀ ਆ ਬਹੁਤ ਵੱਡੀ ਪੱਧਰ ਤੇ ਜਿਹੜੀ ਸੇਵਾ ਕੀਤੀ ਗਈ ਆ ਪਰ ਕਿਤੇ ਨਾ ਕਿਤੇ ਜਿਹੜੀ ਅਸਲ ਲੋੜਵੰਦ ਉਹਨਾਂ ਤੱਕ ਜਿਹੜੀ ਇਹਨਾਂ ਦੀ ਸੇਵਾ ਜਿਹੜੀ ਆ ਨਹੀਂ ਪਹੁੰਚੀ ਗਈ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪ੍ਰੀ ਸਿੰਘ ਖੁਸ਼ੀ